ਤੇ ਠੀਕ ਆ ਜੀ ਮੈਨੂੰ ਲੱਗਦਾ ਆਗੇ ਨੇ ਕਾਫੀ ਜਾਣੇ ਤੇ ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ ਅੱਜ ਦੀ ਸੋ ਗੱਲਬਾਤ ਹੈਗੀ ਆ ਜੀ ਪਹਿਲਵਾਨੀ ਬਾਰੇ ਤੇ ਜੋ ਮੇਰਾ ਪਹਿਲਵਾਨੀ ਚ ਕੈਰੀਅਰ ਆ ਉਹਦੇ ਬਾਰੇ ਉਸ ਤੋਂ ਬਹੁਤ ਇੱਕ ਅ ਸਲਾਹ ਤੋਂ ਬਾਅਦ رائے مشورے ਤੋਂ ਬਾਅਦ ਆਪਣੇ ਪਰਿਵਾਰ ਨਾਲ ਆਪਣੇ ਮਨ ਨਾਲ ਆਪਣੇ ਉਸਤਾਦ ਜੀ ਨਾਲ ਸਾਰਿਆਂ ਨਾਲ ਕਰਕੇ ਤੇ ਅੱਜ ਇਹ ਫੈਸਲਾ ਕੀਤਾ ਮੈਂ ਕਿ ਮੈਂ ਪਹਿਲਵਾਨੀ ਤੋਂ ਸੰਨਿਆਸ ਲੈ ਰਿਹਾ ਹਾਂ ਤੇ ਇਹਦੇ 2-3 ਵੱਡੇ ਰੀਜ਼ਨ ਨੇ ਸਭ ਤੋਂ ਵੱਡਾ ਰੀਜ਼ਨ ਤਾਂ ਇਹ ਆ ਵੀ ਪ੍ਰਮਾਤਮਾ ਤੋਂ ਇੱਕ ਅਰਦਾਸ ਕੀਤੀ ਸੀ ਵੀ ਪ੍ਰਮਾਤਮਾ ਖੜੀ ਮਾਲੀ ਛੱਡਿਏ ਵੀ ਇੱਕ ਨੰਬਰ ਤੇ ਛੱਡਿਏ ਨਾਗੇ ਕੋਈ ਧੌਣ ਤੇ ਗੋਡਾ ਦੇ ਕੇ ਫੇਰ ਛਡਾਵੇ ਤੇ ਤਾਂ ਹੀ ਛਡਣੀ ਆ ਸੋ ਇੱਕ ਤਾਂ ਪ੍ਰਮਾਤਮਾ ਨੇ ਉਹ ਚੀਜ਼ ਕਰਨ ਦੀ ਹਿੰਮਤ ਦਿੱਤੀ ਮੌਕਾ ਦਿੱਤਾ ਵੀ ਅੱਜ ਇੱਕ ਨੰਬਰ ਜੋੜ ਤੇ ਮੈਂ ਪਹਿਲਵਾਨੀ ਛੱਡ ਰਿਹਾ ਹਾਂ ਮੈਨੂੰ 11-12 ਸਾਲ ਹੋ ਗਏ ਪਹਿਲਵਾਨੀ 'ਚ ਇੱਕ ਨੰਬਰ ਜੋੜ ਤੇ ਆਇਆ ਨੂੰ 2014-15 ਦਾ ਮੈਂ ਪਹਿਲਵਾਨੀ 'ਚ ਇੱਕ ਨੰਬਰ ਜੋੜ ਤੇ ਘੋੜ ਰਿਹਾ ਹਾਂ ਵਾ ਤੇ ਬੜੀ ਕਿਰਪਾ ਕੀਤੀ ਪਰਮਾਤਮਾ ਨੇ ਮੈਨੂੰ ਨਹੀਂ ਲੱਗਦਾ ਇੰਡੀਆ ਦਾ ਕੋਈ ਵੀ ਐਸਾ ਮਲ ਜਿਹੜਾ ਇੱਕ ਨੰਬਰ ਦੋ ਨੰਬਰ ਜੋੜਦਾ ਵੀ ਹੋਵੇ ਵੀ ਉਹਦੇ ਨਾਲ ਕੁਸ਼ਤੀਆਂ ਨਾ ਹੋਈਆਂ ਹੋਣ ਉਹਨੂੰ ਨਾਟ ਆਇਆ ਹੋਵੇ ਤੇ ਇਹ ਚੀਜ਼ਾਂ ਸੋਚ ਕੇ ਹੁਣ ਮੈਂ 32 ਸਾਲ ਦਾ ਆ ਮੈਂ 1993 ਦਾ ਬੌਰ ਨਾ ਅੱਜ ਮੇਰੀ 32 ਸਾਲ ਉਮਰ ਆ ਜਵਾਨੀ ਦੀ ਵੀ ਪੀਕ ਆ ਪਲਵਾਨੀ ਦੀ ਵੀ ਪੀਕ ਆ ਦੋਵਾਂ ਚੀਜ਼ਾਂ ਦੀ ਤੇ ਪਰਮਾਤਮਾ ਇਹ ਮੌਕਾ ਕਿਸੇ ਕਿਸੇ ਨੂੰ ਦਿੰਦਾ ਤੇ ਬਹੁਤ ਘੱਟ ਬੰਦਿਆਂ 'ਚ ਇਹ ਹੌਸਲਾ ਹੁੰਦਾ ਵੀ ਭਰਿਆ ਮੇਲਾ ਛੱਡਣਾ ਇੰਨੀ ਵਾਹ ਵਾਹ ਪੈਸਾ ਵੀ ਬਣਦਾ ਆ ਇਹ 'ਚ ਵੀ ਕੋਈ ਡਾਊਟ ਨਹੀਂ ਨਾਮ ਹੀ ਆ ਫੇਮ ਵੀ ਆ ਇੱਜ਼ਤ ਆ ਸੋ ਬਹੁਤ ਘੱਟ ਬੰਦੇ ਇਹ ਫੈਸਲਾ ਲੈ ਪਾਉਂਦੇ ਆ ਤੇ ਥੋੜਾ ਜਿਹਾ ਮੈਂ ਆਪਣੇ ਸਫਰ ਬਾਰੇ ਅੱਜ ਦੱਸਣਾ ਚਾਹੂੰਗਾ ਮੈਂ ਪਹਿਲੀ ਕੁਸ਼ਤੀ ਜਿਹੜੀ ਮੈਂ ਛਿੰਝ ਕੋਲਿਆ ਉਹ ਮੈਂ 2006 'ਚ ਕੋਲਿਆ ਉਦੋਂ ਮੈਂ 13 ਸਾਲ ਦਾ ਸੀ ਤੇ ਤਕਰੀਬਨ ਮੈਨੂੰ 20 ਸਾਲ ਹੋ ਗਏ ਕੋਲਦਿਆਂ ਨੂੰ ਆ 2026 ਚੜ ਗਿਆ ਜੀ ਜਨਵਰੀ ਮਹੀਨਾ ਆ ਗਿਆ ਤੇ 20 ਸਾਲ ਹੋ ਗਏ ਕੋਲਦਿਆਂ ਨੂੰ ਤੇ ਪਹਿਲੀ ਵੱਡੀ ਪ੍ਰਾਪਤੀ ਮੰਨ ਲਓ ਮੈਂ 2009 ਦੇ ਵਿੱਚ ਮੋਟਰਸਾਈਕਲ ਜਿੱਤਿਆ ਸੀ ਉਦੋਂ ਬਹੁਤ ਵੱਡੀ ਗੱਲ ਸੀ ਮੋਟਰਸਾਈਕਲ ਜਿੱਤਣਾ ਇਤੋਂ 16 17 ਸਾਲ ਪਹਿਲਾਂ ਤੇ ਉਦੋਂ ਮੈਂ ਚਲੋ ਭਲਵਾਨ ਦਾ ਨਾਂ ਨਹੀਂ ਆਪਾਂ ਲੈਣਾ ਵੀ ਜਿਹਨੂੰ ਢਾਕੇ ਦਿੱਤਿਆ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ ਉਹ ਵੀ ਬਹੁਤ ਵਧੀਆ ਭਲਵਾਨ ਸੀ ਤੇ ਪਹਿਲੀ ਵਾਰ ਉਦੋਂ ਮੋਟਰਸਾਈਕਲ ਜਿੱਤਿਆ ਫੇਰ 2-3 ਸਾਲ 4 ਸਾਲ ਹੀ ਤਕਰੀਬਨ ਸੱਟਾਂ ਪੇਟਾਂ ਦੋਵੇਂ ਮੋਢੇ ਟੁੱਟ ਗਏ ਮੋਢੇ ਨਿਕਲ ਗਏ ਗੁੱਟ ਦਾ ਆਪਰੇਸ਼ਨ ਹੋ ਗਿਆ ਤੌਣ ਤੇ ਸੱਟ ਲੱਗ ਗਈ ਲੱਕ ਦਾ ਹੋ ਗਿਆ ਮਤਲਬ ਲੱਕ ਚ ਪ੍ਰੋਬਲਮ ਆ ਗਈ ਸੋ 4 ਸਾਲ ਲਾ ਕੇ ਸਾਰਾ ਕੁਝ ਕਵਰ ਕਰਕੇ ਫੇਰ ਤਕਰੀਬਨ 2013 ਤੋਂ ਕੰਟੀਨਿਊਈ ਉਹਦੇ ਵਿੱਚ ਵੀ ਆਪਰੇਸ਼ਨ ਹੋਏ ਸਾਰਾ ਕੁਝ ਹੋਇਆ ਪਰ ਜਿਹੜਾ ਉਹ 4 ਸਾਲ ਦਾ ਟਾਈਮ ਸੀ ਉਹ ਜ਼ਿਆਦਾ ਔਖਾ ਸੀ ਮੇਰੇ ਵਾਸਤੇ ਪਰਿਵਾਰ ਵਾਸਤੇ ਤੇ ਉਹ ਟਾਈਮ ਕੱਢਿਆ ਆਪਣਾ ਚਲੋ ਉਸ ਤੋਂ ਬਾਅਦ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ 2014 ਲਾਸਟ ਤੋਂ ਮੰਨ ਲਓ ਸੁਹਾਣਾ ਸਾਹਿਬ ਛੋਟਾ ਸੋਨੂ ਸੀ ਹਰਿਆਣੇ ਦਾ ਉਹਨੂੰ ਚਿਤ ਕੀਤਾ ਉਹ ਪਹਿਲੇ ਨੰਬਰ 'ਚ ਉਸ ਟਾਈਮ ਤੇ ਐਂਟਰੀ ਲਾ ਲੋ ਹੋਈ ਉਸ ਤੋਂ ਬਾਅਦ ਚਲੋ ਅੱਜ ਹੋਰ ਕੱਲ ਹੋਰ ਪ੍ਰਮਾਤਮਾ ਬਹੁਤ ਕਿਰਪਾ ਕਰਦਾ ਗਿਆ ਤੇ ਬਾਕੀ ਮੈਨੂੰ ਲੱਗਦਾ ਕਿ ਜਿੰਨਾ ਪਿਆਰ ਮੈਨੂੰ ਦਿੱਤਾ ਆਪਣੇ ਪਹਿਲਵਾਨੀ ਜਗਤ ਨੇ ਚਾਹੇ ਉਹ ਪੰਚਾਇਤਾਂ ਨੇ ਚਾਹੇ ਮੇਰੇ ਨਾਲ ਦੇ ਵੀ ਪਹਿਲਵਾਨ ਹੋਣ ਉਹਨਾਂ ਨੇ ਜਿੰਨੇ ਪੂਰੇ ਵਰਡ ਚ ਆਪਣੇ ਪੰਜਾਬੀ ਵਸਦੇ ਨੇ ਜਾਂ ਕੁਸ਼ਤੀ ਨੂੰ ਪਿਆਰ ਕਰਨ ਵਾਲੇ ਵਸਦੇ ਨੇ ਇਹ ਨਹੀਂ ਕਿ ਇਕੱਲੇ ਪੰਜਾਬ ਤੋਂ ਪੂਰੇ ਇੰਡੀਆ ਤੋਂ ਜਿੱਥੇ ਵੀ ਕੁਸ਼ਤੀ ਵੇਖੀ ਜਾਂਦੀ ਆ ਖੇਡੀ ਜਾਂਦੀ ਆ ਸੋ ਸਾਰੇ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਹਨਾਂ ਦੇ ਪਿਆਰ ਸਦਕਾ ਇੱਥੋਂ ਤੱਕ ਆ ਬਾਕੀ ਮੇਰੀ ਪਹਿਲਵਾਨੀ ਦੇ ਵਿੱਚ ਸਭ ਤੋਂ ਵੱਡਾ ਰੋਲ ਜੇ ਮੈਂ ਮੰਨਦਾ ਉਹ ਵੈਸੇ ਤਾਂ ਚਲੋ ਸਾਰੇ ਪਰਿਵਾਰ ਦਾ ਹੁੰਦਾ ਆ ਸਾਰੇ ਪਰਿਵਾਰ ਦਾ ਸੱਜਣਾ ਮਿੱਤਰਾਂ ਦਾ ਭੈਣ ਭਰਾਵਾਂ ਦਾ ਪਰ ਜਿਹੜਾ ਇੱਕ ਸਭ ਤੋਂ ਪਹਿਲਾਂ ਮੈਂ ਮੰਨਦਾ ਹਾਂ ਮੈਂ ਆਪਣੇ ਫਾਦਰ ਸਾਹਿਬ ਦਾ ਤੇ ਆਪਣੇ ਉਸਤਾਦ ਜੀ ਦਾ ਕਿ ਇਹਨਾਂ ਦੋਵਾਂ ਦੀ ਬਦੌਲਤ ਮੈਂ ਜਿੰਨਾ ਕੁ ਵੀ ਕੋਲਿਆ ਜਾਂ ਜੋ ਵੀ ਹੋਇਆ ਇੱਥੋਂ ਤੱਕ ਪਹੁੰਚਿਆ ਇਹਨਾਂ ਦੋਵਾਂ ਦੀ ਦੇਣ ਹੈ ਤੇ ਇੱਕ ਮੈਨੂੰ ਛੱਡਣ ਚ ਸਭ ਤੋਂ ਜਿਹੜੀ ਸੰਤੁਸ਼ਟੀ ਆ ਉਹ ਇਹ ਆ ਕਿ ਮੇਰੇ ਪਿਤਾ ਜੀ ਤੇ ਮੇਰੇ ਉਸਤਾਦ ਜੀ ਦੋਵੇਂ ਮੇਰੇ ਤੋਂ ਸੰਤੁਸ਼ਟ ਨੇ ਦੋਵਾਂ ਨਾਲ ਗੱਲ ਕਰਕੇ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਇਹ ਚੀਜ਼ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ ਤੇ ਦੋਵਾਂ ਨੇ ਕਿਹਾ ਵੀ ਠੀਕ ਆ ਅਸੀਂ ਤੇਰੇ ਫੈਸਲੇ ਦਾ ਸਤਿਕਾਰ ਕਰਦੇ ਆ ਤੇ ਤੇਰੀ ਪਹਿਲਵਾਨੀ ਤੋਂ ਸੰਤੁਸ਼ਟ ਆ। ਸੋ ਉਸ ਚੀਜ਼ ਨੇ ਮੈਨੂੰ ਇੱਕ ਬਹੁਤ ਹੌਸਲਾ ਦਿੱਤਾ। ਤੇ ਬਾਕੀ ਜੁੜੇ ਆ ਪੰਜਾਬੀਆਂ ਦੇ ਨਾਲ, ਪਹਿਲਵਾਨਾਂ ਦੇ ਨਾਲ, ਪਹਿਲਵਾਨੀ ਜਗਤ ਦੇ ਨਾਲ ਜੁੜੇ ਰਵਾਂਗੇ। ਤੇ ਹੁਣ ਵੀ ਆਪਣੇ ਖਾੜੇ 'ਚ ਵਧੀਆ ਮੁੰਡੇ ਤਿਆਰ ਹੋ ਰਹੇ ਨੇ। ਜੋਬਨਾ ਪੱਟੀ, ਜਸ਼ਨਾ, ਪਰਮਿੰਦਰ ਆ ਹੋਰ ਵੀ ਛੋਟੇ ਮੁੰਡੇ ਨੇ ਅੱਗੇ। ਤੇ ਇੱਕ ਚੀਜ਼ ਇੱਥੇ ਸਮਝਣੀ ਚਾਹੀਦੀ ਆ ਮੈਨੂੰ ਲੱਗਦਾ ਵੀ ਮੈਂ ਤਾਂ ਨਹੀਂ ਛੱਡਣਿਆ ਵੀ ਮੈਂ ਮਾੜਾ ਹੋ ਗਿਆ ਜਾਂ ਕਮਜ਼ੋਰ ਹੋ ਗਿਆ ਮੈਂ ਤਾਂ ਛੱਡਣਿਆ ਵੀ ਪ੍ਰਮਾਤਮਾ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਮੈਂ ਆਪਣੀ ਜ਼ਿੰਦਗੀ ਦੇ 20 ਸਾਲ ਦਿਨ ਰਾਤ ਬਹੁਤ ਇਮਾਨਦਾਰੀ ਨਾਲ ਪਹਿਲਵਾਨੀ ਕੀਤੀ ਆ ਤੇ ਮਤਲਬ ਬਹੁਤ ਰਾਤਾਂ ਝਾਕੀਆਂ ਜਦੋਂ ਸਾਰੇ ਸੁੱਤੇ ਹੁੰਦੇ ਸੀ ਉਦੋਂ ਉੱਠ ਕੇ ਮਿਹਨਤ ਲਾਈ ਲੋਕਾਂ ਨਾਲੋਂ ਵੱਧ ਮਿਹਨਤ ਲਾਈ ਲਗਾਤਾਰ ਲਾਈ ਸੋ ਬਹੁਤ ਐਸੇ ਸੰਘਰਸ਼ ਕਹਿ ਲੋ ਜਾਂ ਮਿਹਨਤ ਕਹਿ ਲੋ ਉਹਦੇ ਚੋਂ ਨੰਗ ਕੇ ਇੱਥੋਂ ਤੱਕ ਪਹੁੰਚੇ ਆ ਜਿੰਨੇ ਵੀ ਟਾਈਟਲ ਨੇ ਕੁਸ਼ਤੀ ਦੇ ਰੁਸਤਮੇਂਦ 파ਤ ਕੇਸਰੀ ਪੰਜਾਬ ਕੇਸਰੀ ਰੁਸਤਮੇਂ ਪੰਜਾਬ ਸਰਕਾਰੀ ਟੂਰਨਾਮੈਂਟਾਂ ਤੇ ਇਹ ਸਾਰੇ ਟਾਈਟਲ ਜਿੱਤੇ ਨੇ 올 ਇੰਡੀਆ ਯੂਨੀਵਰਸਿਟੀ 골ਡ ਮੈਡਲ ਲਿਆ ਤੇ ਜੋ ਸ਼ਿੰਝਾਂ ਚ ਤੇ ਦੰਗਲਾਂ ਚ ਪਿਆਰ ਦਿੱਤਾ ਸੰਗਤ ਨੇ ਦੰਗਲ ਕਮੇਟੀਆਂ ਨੇ ਉਹਦਾ ਹਮੇਸ਼ਾ ਰਿਣੀ ਰਹੂੰਗਾ ਤੇ ਹੁਣ ਤੱਕ ਮੈਂ ਮੇਲਾ ਦਾ 12-13 ਗੱਡੀਆਂ 12-13 ਟਰੈਕਟਰ ਤੇ 170 ਦੇ ਕਰੀਬ ਮੋਟਰਸਾਈਕਲ ਹੋਗੇ ਤੇ ਇਹਨਾਂ ਚ ਝੋਟੀਆਂ ਵੀ ਸੋਨਾ ਵੀ ਇਹ ਸਾਰਾ ਕੁਝ ਹੁਣ ਤੱਕ ਮੇਰੇ ਨਾਮ ਰਿਹਾ ਬਾਕੀ ਅੱਜ ਕੱਲ ਇੰਸਟਾ ਤੇ ਫੇਸਬੁੱਕ ਤੇ ਬਹੁਤ ਮਤਲਬ ਵੱਡੇ ਵੱਡੇ ਨਾਮ ਲਿਖ ਦਿੰਦੇ ਆ 11 ਲੱਖ ਦੀ ਕੁਸ਼ਤੀ 15 ਲੱਖ ਦੀ ਕੁਸ਼ਤੀ ਤੇ ਉਹ ਵੀ ਮੈਂ ਸਾਰਿਆਂ ਦਾ ਭਲੇਖਾ ਦੂਰ ਕਰਦਾ ਵੀ ਹੁਣ ਤੱਕ ਦੀ ਜੇ ਕੁਸ਼ਤੀ ਜਗ੍ਹਾ ਚ ਮਹਿੰਗੀ ਕੁਸ਼ਤੀ ਹੋਈ ਹੈ ਅੱਜ ਤੱਕ ਦੀ ਤੇ ਉਹ ਮੇਰੀ ਹੋਈ ਆ ਸਭ ਤੋਂ ਵੱਧ ਜੇ ਇਨਾਮ ਕਿਸੇ ਨੂੰ ਮਿਲਿਆ ਤੇ ਮੈਨੂੰ ਲੱਗਦਾ ਵੀ ਉਹ ਮੇਰੀ ਝੋਲੀ ਪਰਮਾਤਮਾ ਨੇ ਵੜਾਈ ਪਾਈ ਆ ਮਤਲਬ 7 ਟੋਲੇ ਦਾ ਕੜਾ ਦੋ ਮੋਟਰਸਾਈਕਲ ਪਲੱਸ ਲੱਖ ਰੁਪਈਆ ਇਹ ਹੁਣ ਦੀ ਗੱਲ ਆ 2025 ਦੀ ਤੇ ਇਹ ਸਾਰਾ ਰਲਾਮ ਲਾ ਕੇ ਮਿਲਦਾ 10 ਲੱਖ ਦੇ ਕਰੀਬ ਬਣ ਜਾਂਦਾ ਇੱਕ ਕੁਸ਼ਤੀ ਦਾ ਸੋ ਇਹ ਮੇਰੀ ਹੁਣ ਤੱਕ ਦੀ ਸਭ ਤੋਂ ਮਹਿੰਗੀ ਮਿਲਦਾ ਕੁਸ਼ਤੀ ਦੀ ਹੀ ਹੁਣ ਤੱਕ ਦੀ ਆਪਣੀ ਪੰਜਾਬ ਦੀ ਇੰਡੀਆ ਦੀ ਜਿਹੜੀ ਮਿੱਟੀ ਦੀ ਕੁਸ਼ਤੀ ਉਹਦੀ ਸਭ ਤੋਂ ਮਹਿੰਗੀ ਕੁਸ਼ਤੀ ਆ ਤੇ ਇਹੀ ਬਸ ਦੋ ਚਾਰ ਬੇਨਤੀਆਂ ਕਰਨੀਆਂ ਸੀ ਪੀ ਅੱਜ ਤੋਂ ਬਾਅਦ ਮੈਂ ਕੁਸ਼ਤੀ ਤੋਂ ਸੰਨਿਆਸ ਲੈ ਰਿਹਾ ਹਾਂ ਜਿਹੜੀਆਂ ਪ੍ਰੋਫੈਸ਼ਨਲ ਕੁਸ਼ਤੀਆਂ ਆਪਣੀਆਂ ਦੰਗਲ ਸਿੰਝਾਂ ਉਹ ਬੰਦ ਕਰ ਰਿਆਂ ਤੇ ਜਿੰਨਾ ਕੁ ਵੀ ਪ੍ਰਮਾਤਮਾ ਨੇ ਬਲ ਬਖਸ਼ਿਆ ਜਿੰਨੀ ਸੇਵਾ ਹੋ ਸਕਦੀ ਸੀ ਕੁਸ਼ਤੀ ਦੀ ਉਹ ਕੀਤੀ ਸੱਚੇ ਮਨੋਂ ਕੀਤੀ ਤੇ ਜ਼ਿਆਦਾ ਕੁਝ ਮੇਰੇ ਕੋਲ ਹੈ ਨਹੀਂ ਕਹਿਣ ਲਈ ਨਾ ਜ਼ਿਆਦਾ ਗੱਲਾਂ ਆਈ ਰੀਆਂ ਵਾ ਕਿਉਂਕਿ ਥੋੜਾ ਜਿਹਾ ਇਮੋਸ਼ਨਲ ਵੀ ਆ ਇਸ ਟਾਈਮ ਕਮ ਤੇ ਬਸ ਇਹੀ ਆ ਵੀ ਇਹੀ ਆਸ ਕਰਦਾ ਵੀ ਜਿਵੇਂ ਹੁਣ ਤੱਕ ਸੰਗਤ ਨੇ ਖੇਡ ਪ੍ਰੇਮੀਆਂ ਨੇ ਕੁਸ਼ਤੀ ਵਾਲਿਆਂ ਨੇ ਪਿਆਰ ਦਿੱਤਾ ਤੇ ਅੱਗੇ ਵੀ ਦਿੰਦੇ ਰਹਿਣਗੇ ਤੇ ਹਮੇਸ਼ਾ ਆਪਣੇ ਲੋਕਾਂ ਚ ਬਣਿਆ ਰਹੂੰਗਾ ਜਿਵੇਂ ਅਜੇ ਤੱਕ ਬਣਿਆ ਤੇ ਹੋਰ ਮੇਰੇ ਵੀਰ ਦਾ ਕੋਈ ਸਵਾਲ ਹੋਵੇ ਕਿਸੇ ਤਰ੍ਹਾਂ ਦਾ ਤੇ ਜਰੂਰ ਉੱਚ ਸਕਦੇ ਹੋ ਪਾੜੀ ਕੀ ਹੋ ਗਿਆ ਵੀਰੇ ਸਾਰਾ ਲਾਈਵ ਦੇਖ ਲਿਓ ਤੁਹਾਨੂੰ ਆਪੇ ਸਮਝ ਲੱਗ ਜਾਣੀ ਹੈ ਜੀ ਹੋਇਆ ਕੁਛ ਨਹੀਂ ਵੱਡੇ ਵੀਰ ਕੋਈ ਪ੍ਰੈਸ਼ਰ ਤਾਂ ਨਹੀਂ ਨਾਨਾ ਵੀਰੇ ਕੋਈ ਪ੍ਰੈਸ਼ਰ ਨਹੀਂ 1% ਵੀ ਕਿਸੇ ਤਰ੍ਹਾਂ ਦਾ ਨਹੀਂ ਕਿਰਪਾ ਪ੍ਰਮਾਤਮਾ ਦੀ ਏਜ ਕਿਤਨੀ ਹੈ ਏਜ ਬਾਈ 32 ਤੇ ਕੋਈ ਗੱਲ ਤਾਂ ਨਹੀਂ ਨਾ ਵੀਰੇ ਕੋਈ ਗੱਲ ਨਹੀਂ ਹੋਈ ਬਸ ਇਹੀ ਸੋਚਿਆ ਸੀ ਵੀ ਭਰਿਆ ਮੇਲਾ ਛੱਡਾਂਗੇ ਬਸ ਉਹ ਭਰਿਆ ਮੇਲਾ ਛੱਡ ਰਹੇ ਆ ਜੋ ਪ੍ਰਮਾਤਮਾ ਨੇ ਜਿੰਨਾ ਹੁਕਮ ਦਿੱਤਾ ਜੋ ਹਿੰਮਤ ਦਿੱਤੀ ਉਦੇ ਅਕੋਰਡਿੰਗ ਬਾਕੀ ਨਵੇਂ ਬੱਚੇ ਉਸਤਾਜ ਜੀ ਵਿਚ ਅਗੇ ਫਰੋਂ ਮੈਨੂੰ ਸਮਝ ਨਹੀਂ ਲੱਗੀ ਦੁਬਾਰਾ ਕਮੈਂਟ ਕਰਿਓ ਚੱਤ ਸੀガル ਜੀ ਬਹੁਤ ਸੇਵਾ ਕੀਤੀ ਐ ਸ਼ਪਾਰ ਬੋੜੀਆਂ ਹਾਂਜੀ ਵੀਰ ਜੀ ਬੱਸ ਜਿੰਨਾ ਪ੍ਰਮਾਤਮਾ ਨੇ ਬਲ ਬਖਸ਼ਿਆ ਮਨਜੀਤ ਖੱਤਰੀ ਵੈਸਟ ਇਨਿੰਗਸ ਯੈਸ bro ਤਾਰਾ ਸਿੰਘ ਨੇ ਇਲਾ ਫੇਵਰਿਟ ਪਹਿਲਵਾਨ ਧੰਨਵਾਦ ਮਾਲ ਜੀ ਭਾਈ ਮਿਹਨਤ ਲਾਉਣੀ ਵੀ ਛੱਡ ਦੋਗੇ ਨਹੀਂ ਵੀਰੇ ਮਿਹਨਤ ਲਾਉਣੀ ਤਾਂ ਨਹੀਂ ਛੱਡੀ ਜਾਂਦੀ ਤੇ ਮਿਹਨਤ ਲਾਵਾਂਗੇ ਆਪਣੀ ਫਿਟਨੈਸ ਰੱਖਾਂਗੇ ਜਿੰਨੇ ਜੋਗੇ ਹੈਗੇ ਆਂ ਭਾਜੀ ਅੱਗੇ ਕੀ ਕਰਨਾ ਅੱਗੇ ਵੀਰੇ ਪਰਿਵਾਰ ਨਾਲ ਸਲਾਹ ਕਰਕੇ ਵੇਖਾਂਗੇ ਜਿਵੇਂ ਹੋਊਗਾ ਬਾਕੀ ਸਾਰਿਆਂ ਨੂੰ ਪਤਾ ਹੀ ਆ ਮੈਂ ਘੋੜੇ-ਘੋੜੀਆਂ ਵੀ ਰੱਖੇ ਨੇ ਹੋਰ ਵੀ ਇੱਕ ਦੋ ਛੋਟੇ-ਛੋਟੇ ਕੰਮ ਨੇ ਬਾਈ ਮੈਂ ਤੁਹਾਡੀ ਉਸਤੀ ਪ੍ਰੇਤਪਾਲ ਫਗਵਾੜ ਇਹਨਾਂ ਦੇchni ਸੀ ਦੇਖਣੀ ਸੀ ਵੀਰੇ 6-7 ਕੁਸ਼ਤੀਆਂ ਹੋਈਆਂ ਉਹ ਸਾਰਾ ਹੈਗਾ YouTube ਤੇ ਡਾਟਾ ਤੁਸੀਂ ਕੱਢ ਲਿਓ। ਭਾਜੀ ਸਮਾਜ ਲਈ ਕੁਛ ਕਰੋ। ਵੀਰੇ ਸਮਾਜ ਲਈ ਆਪਣੇ ਲੈਵਲ ਤੇ ਅਖਾੜਾ ਖੋਲ੍ਹਿਆ ਆ। ਜਿੰਨਾਕ ਮੈਂ ਅਸੀਂ ਆਪਣੇ ਉਹਦੇ ਚੋਂ ਕਰ ਸਕਦੇ ਸੀ ਆਪਣੀ ਵਿਉਂਤ ਚੋਂ 2017 ਚ 1 ਕਰੋੜ 15-20 ਲੱਖ ਰੁਪਏ ਉਦੋਂ ਲੱਗਾ ਸੀ। ਉਦੋਂ ਮੇਰੇ ਮਾਤਾ ਜੀ ਤੇ ਫਾਦਰ ਸਾਹਿਬ ਦੋਵੇਂ ਰਿਟਾਇਰ ਹੋਏ ਸੀ। ਉਹਨਾਂ ਦਾ ਜਿੰਨਾ ਫੰਡ ਸੀ ਉਹ ਸਾਰਾ ਹੀ ਖਾੜੇ ਦੇ ਲਾਇਆ ਅੱਜ ਵੀ ਉਹ ਖਾੜਾ ਚੱਲ ਰਿਹਾ ਮਹਾਰਾਜ ਦੀ ਕਿਰਪਾ ਆ ਬੱਚੇ ਉੱਥੇ ਆਉਂਦੇ ਨੇ ਪ੍ਰੈਕਟਿਸ ਕਰਨ ਸ਼ਾਮ ਨੂੰ ਪਾਜੀ ਕੱਲ ਲੁਧਿਆਣੇ ਆਉਣਾ ਹਾਂਜੀ ਵੀਰ ਜੀ ਆਉਣਾ ਜੀ ਟੋਡੇ ਵਰਗਾ ਪਹਿਲਵਾਨ ਬਨਣਾ ਸੁੱਖਾ ਨਹੀਂ ਪਰਮਾਤਮਾ ਹੀ ਆ ਵੀਰ ਕਰਨ ਵਾਲਾ ਬਸ ਉਹਦਾ ਨਾਮ ਲੈ ਕੇ ਲੱਗੇ ਰੋ ਬਾਬਾ ਨਾਲ ਚੜ੍ਹਦੀ ਕਲਾ ਇਸ ਥੈਂਕ ਯੂ ਬ੍ਰੋ ਥੈਂਕ ਯੂ ਜੀ ਵੀਰੇ ਮਿਲਣਾ ਸੀ ਤੁਹਾਨੂੰ ਬਈ ਤਰਨਤਾਰਨ ਗੁਰਦੁਆਰਾ ਲਖੀਰ ਸਾਹਿਬ ਲੱਗੇ ਘਰ ਆ ਜੀ ਜਦੋਂ ਮਰਜ਼ੀ ਐਨੀ ਟਾਈਮ ਆ ਸਕਦੇ ਤੁਸੀਂ ਬਸ ਆਉਣ ਤੋਂ ਪਹਿਲਾਂ ਮੇਰਾ ਵੀਰ ਮੈਸੇਜ ਕਰ ਲਿਓ ਕਈ ਵਾਰ ਅੱਗੇ ਪਿੱਛੇ ਗਏ ਹੋਈਦਾ ਮੈਂ ਬਈ ਪ੍ਰਿਤਪਾਲ ਫਗਵਾੜਾ ਆਪਕੋ ਅੱਛਾ ਲੱਗਦਾ ਹੈ ਹਾਂ ਵੀਰੇ ਬਿਲਕੁਲ ਮਤਲਬ ਮਾੜਾ ਕਿਉਂ ਲੱਗੂਗਾ ਵੇਖੋ ਇੱਕ ਨਾ ਗੱਲ ਸਮਝਣ ਵਾਲੀ ਹੁੰਦੀ ਆ ਜੀ ਦੇ ਨਾਲ ਸਾਡੀ ਕੁਸ਼ਤੀ ਹੁੰਦੀ ਉਹ ਸਾਡਾ ਦੁਸ਼ਮਣ ਨਹੀਂ ਹੁੰਦਾ ਇਹ ਗੱਲ ਦਿਮਾਗ 'ਚ ਸਾਰੇ ਮੇਰੇ ਵੀਰ ਬਿਠਾਉ ਸਕੋ ਉਹਨਾਂ ਬੰਦਿਆਂ ਦਾ ਮੈਂ ਧੰਨਵਾਦ ਦਿਆਂ ਸ਼ੁਰੂ ਤੋਂ ਜਦੋਂ ਦਾ ਮੈਂ ਲਾਲੋ ਪਹਿਲਵਾਨੀ ਚ ਆਇਆ ਜਾਂ ਜਦੋਂ ਦਾ ਇੱਕ ਨੰਬਰ ਜੋੜ ਚ ਆਇਆ ਵੀ ਬਹੁਤ ਪਹਿਲਵਾਨ ਹੋਏ ਨੇ ਵੱਡੇ ਪਹਿਲਵਾਨ ਜਿਨ੍ਹਾਂ ਨਾਲ ਮੇਰੀਆਂ ਕੁਸ਼ਤੀਆਂ ਹੋਈਆਂ ਨੇ ਉਹਨਾਂ ਦੀ ਬਦੌਲਤ ਹੀ ਮੈਂ ਵੱਡਾ ਹੋਇਆ ਉਹਨਾਂ ਨਾਲ ਕੰਪੀਟ ਕਰਨ ਵਾਸਤੇ ਮਿਹਨਤ ਕਰਨੀ ਉਹਨਾਂ ਦਾ ਟਾਰਗੇਟ ਲੈ ਕੇ ਸਵੇਰੇ ਉੱਠਣਾ ਮਿਹਨਤ ਕਰਨੀ ਸੋ ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਦਿਆਂ ਜੇ ਕੰਪੀਟੀਸ਼ਨ ਹੁੰਦਾ ਫਿਰ ਸ਼ਾਇਦ ਮੈਂ ਵੀ ਇੱਥੋਂ ਤੱਕ ਨਾ ਆਉਂਦਾ ਸੋ ਵੀਰੇ ਸਾਰੇ ਵਧੀਆ ਨੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜਿਹੜਾ ਵੀ ਮਿਹਨਤ ਕਰ ਰਿਹਾ ਸਮਾਜ ਨੂੰ ਕੋਈ ਚੰਗਾ ਮੈਸੇਜ ਦੇ ਰਿਹਾ ਸਾਰੇ ਨਾਲ ਹੀ ਆਪਣਾ ਪਿਆਰ ਆ ਕੈਸਲਾ ਲੈਣ ਦਾ ਕਾਰਨ ਇਨੀ ਛੇਤੀ ਹਲੇ ਤੁਸੀਂ ਬਹੁਤ ਕੁਝ ਕਰਨਾ ਸੀ ਕਰਾਂਗੇ ਵੀਰੇ ਕਰਾਂਗੇ ਅਜੇ ਵੀ ਬਹੁਤ ਕੁਝ ਕਰਾਂਗੇ ਸੋ ਜ਼ਿੰਦਗੀ ਦੇ ਫੇਜ਼ ਹੁੰਦੇ ਆ ਪਾਰਟ ਹੁੰਦੇ ਆ ਜ਼ਿੰਦਗੀ ਦੇ ਤੇ ਮੈਨੂੰ ਲੱਗਦਾ ਵੀ ਪਹਿਲਵਾਨੀ ਨਾਲ ਜਾਂ ਜਿਹੜੀਆਂ ਪ੍ਰੋਫੈਸ਼ਨਲ ਲਾ ਲੋ ਕੁਸ਼ਤੀਆਂ ਦੰਗਲ ਸਿੰਝਾਂ ਵੀ ਪ੍ਰਮਾਤਮਾ ਨੇ ਇੰਨੀ ਹੀ ਹਿੱਸੇ ਲਿਖੀਆਂ ਸੀ ਬਾਕੀ ਮੇਰੀ ਬਾਡੀ ਦਾ ਸਟਮ ਕੋਈ ਉਹ ਚੱਕਰ ਨਹੀਂ ਬਿਲਕੁਲ ਫੇਟਾ ਬਿਲਕੁਲ ਮਿਹਨਤਾਂ ਤੇ ਚੜੇ ਹੋਏ ਆ ਹੁਣ ਵੀ ਕੋਈ ਐਸੀ ਗੱਲ ਨਹੀਂ ਆ ਮੈਂ ਨਵੇਂ ਸਾਲ ਤੋਂ ਬਾਅਦ ਹੀ ਗੱਲ ਆ ਮੈਨ ਲੱਦਾ ਅ 10 11 ਤਰੀਕ ਦੇ ਲਾਗੇ ਬੰਨੀ ਤੇ ਮਤਲਬ ਜੇ ਵੀ ਮੈਂ 1800 2000 ਬੈਠ ਕੇ ਲਾਉਣਾ ਹੈ ਸਵੇਰੇ ਕੋਈ ਐਸੀ ਉਹ ਗੱਲ ਨਹੀਂ ਹੈਗੀ ਪਾਜੀ ਗਾਈਡ ਕਰੋ ਯੂਥ ਨੂੰ ਹਾਂਜੀ ਵੀਰੇ ਬਿਲਕੁਲ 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 ਕਰਾਂਗੇ ਯੂਥ ਨੂੰ ਗਾਈਡ ਜਿੰਨੇ ਜੋਗੇ ਹੈਗੇ ਆ ਜੋ ਕੋਈ ਸਾਡੇ ਤੋਂ ਸਲਾਹ ਮੰਗੂਗਾ ਚੰਗੀ ਸਲਾਹ ਦਵਾਂਗੇ ਤੇ ਮੈਨੂੰ ਲੱਗ ਹੀ ਰਿਹਾ ਸੀਗਾ ਅ ਜੀ ਸੁਣਾਉਣਾ ਲਾਈਵ ਹੋਣਾ ਤੁਹੀਂ ਬਾਬਾ ਜੀ ਜਾਣੀ ਜਾਣੋ ਵਿੱਕੀ ਸਿੰਘ ਜੀ ਲਵ ਯੂ ਫਰੋਂ ਪਾਕਿਸਤਾਨ ਲਵ ਯੂ ਟੂ ਵੀਰੇ ਧੰਨਵਾਦ ਜੀ ਤੁਸੀਂ ਪਿੰਡੀਆਂ ਔਲਖੀ ਵੀ ਗਏ ਸੀ ਵੀਰੇ ਪਹਿਲਵਾਨੀ ਨੇ ਤਾਂ ਸਾਨੂੰ ساری ਦੁਨੀਆ ਦਿਖਾ ਦਿੱਤੀ ਕੋਈ ਐਸਾ ਪਿੰਡ ਨਹੀਂ ਛੱਡਿਆ ਮੈਨੂੰ ਲੱਗਦਾ ਜਿੱਥੇ-ਇਥੇ ਕੁਸ਼ਤੀਆਂ ਨਹੀਂ ਅਸੀਂ ਨਾ ਗਏ ਹੋਈਏ ਕਿੰਨੇ ਦੇਸ਼ ਵਖਾਤੇ ਕਿੰਨੇ ਲੋਕਾਂ ਨਾਲ ਜੋੜਤਾ ਕਿੰਨੇ ਲੋਕਾਂ ਤੋਂ ਪਿਆਰ ਸਤਿਕਾਰ ਦਵਾਇਆ ਸੋ ਪਲਵਾਨੀ ਦੀ ਬਦੌਲਤੀ ਆ ساری ਪਾਜੀ ਇਹ ਗੱਲ ਪੁੱਛਣੀ ਸੀ ਹਾਂਜੀ ਪੁੱਛੋ ਜੀ ਠਾਕੁਰਾ ਮੋਜੀ ਫਾਰਮ ਚ ਕਿੰਨੇ ਘੋੜੇ ਨੇ ਬਾਈ ਹੈਗੇ ਆਪਣੇ ਕੋਲ 11 12 हरकेश पहलवान से कुश्ती हुई है आपकी हां जी भाई साहब हुई है जी हरकेश पहलवान जी से भी कुश्तियां हुई हैं भाई जी कोई मोटिवेशन वाले गल दसो ले मोटिवेशन थोड़े टाइमली होती है मोटिवेशन दे पीछे ना भजो डिसिप्लिन दे पीछे भजो तौडे घरै नहीं माहौल चंगा ਆਮੀ ਪ੍ਰੈਕਟਿਸ ਤੇ ਜਾਓ ਤੁਸੀਂ ਲੜੇ ਜੇ ਕਿਸੇ ਨਾਲ ਤਾਂ ਪ੍ਰੈਕਟਿਸ ਤੇ ਜਾਓ ਤੁਸੀਂ ਗੁੱਸਾ ਤੁਹਾਨੂੰ ਤਾਂ ਪ੍ਰੈਕਟਿਸ ਨਾ ਜਾਓ ਠੀਕ ਆ ਖੁਸ਼ ਜੇ ਤਾਂ ਪ੍ਰੈਕਟਿਸ ਤੇ ਜਾਓ ਬਸ ਇਹਨੂੰ ਆਪਣਾ ਰੁਟੀਨ ਬਣਾ ਲਓ ਜਿਵੇਂ ਨਹਾਉਂਦੇ ਜੇ ਸਾਹ ਲੈਂਦੇ ਜੇ ਰੋਟੀ ਖਾਂਦੇ ਜੇ ਉਵੇਂ ਪ੍ਰੈਕਟਿਸ ਆ ਸੋ ਮੋਟੀਵੇਸ਼ਨ ਇੱਕ ਦੋ ਦਿਨ ਚੱਲੂਗੀ ਹਫਤਾ ਚੱਲ ਜੂਗੀ ਤੁਸੀਂ ਗਾਣੇ ਸੁਣ ਲੋਗੇ ਜਾਂ ਕੋਈ ਵੀਡੀਓ ਵੇਖ ਲੋਗੇ ਪਰ ਡਿਸਪਲਿਨ ਬਣਾਓ ਆਪਣੀ ਲਾਈਫ ਦੇ ਵਿੱਚ ਡਿਸਪਲਿਨ ਨਾਲ ਹੀ ਸਾਰਾ ਕੁਝ ਹੁੰਦਾ ਚਾਹੇ ਉਹ ਪਹਿਲਵਾਨੀ ਆ ਚਾਹੇ ਮੈਨੂੰ ਲੱਗਦਾ ਕੋਈ ਵੀ 파ਟ ਆ ਲਾਈਫ ਦਾ ਡਿਸਪਲਿਨ ਦੇ ਨਾਲ ਹੀ ਆ ਹਾਂਜੀ ਘਰ ਪਰਿਵਾਰ ਸਾਰੇ ਵਧੀਆ ਜੀ ਬਹੁਤ ਕਿਰਪਾ ਪਰਮਾਤਮਾ ਦੀ ਹਾਂਜੀ ਵੀਰੇ ਸਟੈਲੀਨ ਤਿਆਰ ਕਰ ਰਹੇ ਹਾਂ ਜੀ 20 ਕਿ ਮਹੀਨੇ ਦਾ ਵਸ਼ੇਰਾ ਜੀ ਆਪਣੇ ਕੋਲ ਦਿਲਵਾਗ ਦਾ ਉਹ ਤਿਆਰ ਕਰ ਰਹੇ ਹਾਂ ਜੇ ਲਾਂਚ ਨਹੀਂ ਕੀਤਾ 2-4 ਮਹੀਨੇ ਤੱਕ ਕਰਾਂਗੇ ਥੋੜੇ ਜਿ ਦਿਨ ਖੁੱਲ ਜਾਣ ਤੇ ਕੁਝ ਦਿਨ ਪਹਿਲਾਂ ਮੋਖਸਾ ਹਾਂਜੀ ਵੀਰੇ ਮਾਗੀ ਦੇ ਮੇਲੇ ਤੇ ਆਏ ਸੀ ਜੀ ਤਾਂਨੇ ਕੋਲੋਂ ਆ ਮਗਰ ਪ੍ਰਿਵਾਰ ਸਭ ਠੀਕ ਹੈ ਜੀ। ਲੋ ਮੈਨੂੰ ਪਛਾਣਿਆ ਵੀਰੇ ਟੋਕਾ ਤਾਂ ਮੀਆਂ ਠੀਕ ਆ ਵੀਰੇ ਜੀ ਠੀਕ ਆ ਜੀ ਹਾਂਜੀ। ਚਲੋ ਜੀ ਆਪਕੇ ਖਾੜੇ ਮੇ ਆਣਾ ਹੈ ਕੋਈ ਬਾਤ ਨਹੀਂ ਜੀ ਆਜੋ ਜੀ ਜਰੂਰ मोस्ट वेलकम। ਇੱਕ ਬਾਰ ਰਸ਼ੀਆ ਖ ਨਿਊ ਪਹਿਲਵਾਨ ਆਇਆ ਹੈ ਵੀਰੇ ਇਦਾਂ ਤੇ ਆਉਂਦੇ ਹੀ ਰਹਿਣੇ ਆ। ਮਾਮਾ ਨੇ ਪੁੱਤ ਚਮਣੋਂ ਥੋੜੀ ਬੰਦ ਕਰ ਦੇਣੇ ਆ। ਇਹ ਤਾਂ ਚੱਲੀ ਜਾਣਾ ਕੰਮ ਇਹ ਚਲੋ ਚਲੀਦਾ ਮੇਲਾ ਮੇਰੇ ਭਰਾ। ਜਦੋਂ ਕਿਸੇ ਦਾ ਆਪਣਾ ਮਨ ਹੋਵੇ ਉਦੋਂ ਤਾਂ ਸਟੈਪ ਬੈਕ ਕਰ ਲੈਣਾ ਚਾਹੀਦਾ ਬਾਈ ਦਿਨ ਚ ਮਿਹਨਤ ਬਾਈ ਜਿੰਨਾ ਤੁਹਾਡਾ ਸਰੀਰ ਚੱਲਦਾ ਜਿੰਨੀ ਤੁਹਾਡੀ ਰਿਕਵਰੀ ਹੁੰਦੀ ਆ ਉਸ ਹਿਸਾਬ ਨਾਲ ਮੈਂ ਤਾਂ ਮੈਨੂੰ ਵੀ ਰਿਕਵਰੀ ਦਾ ਰੌਲਾ ਹੈ ਜੇ ਆਪਣੀ ਰਿਕਵਰੀ ਘੱਟ ਹੁੰਦੀ ਆ ਫਿਰ ਘੱਟ ਲਾਓ ਜੇ ਤੁਹਾਡੀ ਬੋਡੀ ਦੀ ਰਿਕਵਰੀ ਵਧੀਆ ਆ ਡਾਈਟ ਵਧੀਆ ਲੈ ਰਹੇ ਹੋ ਰੈਸਟ ਵਧੀਆ ਆ ਸਪਲੀਮੈਂਟੇਸ਼ਨ ਪ੍ਰੋਪਰ ਆ ਇਹ ਪ੍ਰੋਫੈਸ਼ਨਲ ਬੰਦਿਆਂ ਦੀ ਗੱਲ ਕਰ ਰਿਹਾ ਮੈਂ ਉਸ ਨਾਲ ਵੱਧ ਕਰ ਸਕਦੇ ਹੋ ਤੁਸੀਂ ਤੁਹਾਡਾ ਤੌਣ ਦੇ ਗੋਡਾ ਮਿਸ ਕਰਾਂਗੇ ਭਲਵਾਨ ਜੀ ਚਲੋ ਜਿੰਨਾ ਪ੍ਰਮਾਤਮਾ ਨੇ ਬਾਈ ਬਖਸ਼ਿਆ ਤੁਹਾਡੀ ਕੋੜਿਆਂ ਦੀ ਬਲੱਡ ਲਾਈਨ ਕਿਹੜੀ ਫੇਵਰਟ ਆ ਬਲੱਡ ਲਾਈਨ ਵੀਰੇ ਸਾਰੀਆਂ ਚੰਗੀਆਂ ਨੇ ਮੱਝੂ ਕੇ ਵੀ ਚੰਗਾ ਆ ਮਾਰਵਾੜੀ ਵੀ ਚੰਗਾ ਆ ਆਪੋ ਆਪਣੀ ਪਰਸਨਲ ਪਸੰਦ ਆ ਕੋਈ ਬੰਦੇ ਹਾਈਟ ਦੇ ਦਵਾਨੇ ਹੁੰਦੇ ਆ ਕਈਆਂ ਨੂੰ ਬਿਊਟੀ ਦਾ ਹੁੰਦਾ ਕਈਆਂ ਨੂੰ ਮਜ਼ਬੂਤੀ ਦਾ ਹੁੰਦਾ ਆ ਮਹਾ ਸਿੰਘ ਜੀ ਐਮਪੀ ਬਣਾਉਣਾ ਵੀਰ ਨੂੰ ਹੁਣ ਮੇਰੇ ਇਸ ਮਤਰਾ ਸੇ ਕੱਬ ਫਾਈਟ ਹੈ ਬਾਜੀ ਬਾਈ ਸ਼ੁਰੂ ਤਾਂ ਲਾਈਵ ਚੈੱਕ ਕਰੋ ਯਾਰ ਇਸੇ ਕਰਕੇ ਤਾਂ ਲਾਈਵ ਹੋ ਕੇ ਦੱਸਿਆ ਸਾਰਾ ਕੁਝ ਜੈ ਸ਼੍ਰੀ ਰਾਮ ਜੀ ਪ੍ਰਿੰਸ ਰੈਸਲਰ ਜੀ ਬਾਈ ਹਾਈਟ ਹਾਈਟ ਵੀਰੇ 6 ਫੁੱਟ ਹੋਰ ਬਾਈ ਕਿਸੇ ਵੀਰੇ ਦਾ ਕੋਈ ਸਵਾਲ ਹੋਵੇ ਤੇ ਪੁੱਛ ਲਓ ਹੁਣ ਆਪਾਂ ਵਾਲਾ ਲਾਈਵ ਬੰਦ ਕਰਨਾ ਜਿਆਦਾ ਲੰਬਾ ਲਾਈਵ ਨਹੀਂ ਕਰਨਾ ਬਸ ਇਹੀ ਅਨਾਉਂਸਮੈਂਟ ਕਰਨੀ ਸੀ ਇੱਕ ਤਰੀਕੇ ਨਾਲ ਵੀ ਹੁਣ ਆਪਾਂ ਪਹਿਲਵਾਨੀ ਚੋਂ ਲੈ ਰਹੇ ਹਾਂ ਸੰਿਆਸ ਵੀਰ ਜੀ کافی ਸਾਰਾ ਪਰਫਾਰਮੈਂਸ ਨਹੀਂ ਵਾਧੀ ਹੋਈ ਵੱਡੇ ਲੈਵਲ ਤੇ ਖੇਡਣ ਲਈ ਸਟੀਰੋਇਡ ਕਰਨੇ ਚਾਹੀਦੇ ਯੂਥ ਨੂੰ ਪਲੀਜ਼ ਦੱਸਿਓ ਵੀਰੇ ਮੈਂ ਨਹੀਂ ਰਿਕਮੈਂਡ ਕਰਦਾ ਕਿਸੇ ਨੂੰ ਵੀ ਤੁਸੀਂ ਸਟੀਰੋਇਡ ਕਰੋ ਬਾਕੀ ਜੇ ਤੁਸੀਂ ਕਰਨੇ ਆ ਤੇ ਉਹ ਪ੍ਰੋਪਰ ਕਿਸੇ ਸਿਆਣੇ ਬੰਦੇ ਦੀ ਆਪਣੇ ਤੋਂ ਸੀਨੀਅਰ ਐਥਲੀਟ ਦੀ ਡਾਕਟਰ ਦੀ ਸਲਾਹ ਲੈ ਕੇ ਆਪਣਾ ਬਲੱਡ ਟੈਸਟ ਕਰਾ ਕੇ ਵੀ ਕਿੰਨੀ ਡੋਜ਼ ਲੈਣੀ ਆ ਕਿੰਨੀ ਨਹੀਂ ਲੈਣੀ ਸੋ ਇਹ ਚੀਜ਼ਾਂ ਜ਼ਰੂਰ ਕਿਸੇ ਦੇ ਸਲਾਹ ਕਰਕੇ ਧਿਆਨ ਚ ਲਿਆ ਕੇ ਫਿਰ ਇਹ ਕੰਮ ਕਰਿਓ ਕਿਸੇ ਦੇ ਕਹਿਣ ਤੇ ਅਨੰਤ ਹੋਏ ਉਹ ਕੰਮ ਨਾ ਕਰਿਓ ਇਹਦੇ ਬਹੁਤ ਮਾੜੇ ਨਤੀਜੇ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਪਲੇਅਰ ਬਣਨਾ ਪਰਮਾਤਮਾ ਦੀ ਕਿਰਪਾ ਆ ਉਹਦੀ ਰਜ਼ਾ ਆ ਇਹ ਨਾ ਹੋਵੇ ਤੁਸੀਂ ਪਲੇਅਰ ਬਣਦੇ ਬਣਦੇ ਆਪਣੀਆਂ ਲੀਵਰ ਗੱਡਨੀਆਂ ਫੇਲ ਕਰਾ ਲਓ ਸੋ ਇਹ ਚੀਜ਼ ਜ਼ਰੂਰ ਧਿਆਨ ਰੱਖਿਓ ਮੂਡ ਆਫ ਕਰਤਾ ਬਾਈ ਸੌਰੀ ਭਰਾ ਬਹੀ ਕਹਿ ਸਕਦਾ ਡੇੜਬੇ ਤੋਂ ਵੀਰੇ ਓਕੇ ਬਾਈ ਜੀ ਚੜਦੀ ਕਲਾ ਵਿੱਚ ਰਹੋ ਜੀ ਧੰਨਵਾਦ ਜੀ ਲੋਕਮਨ ਭਾਜੀ ਕੰਟੀਨਿਊ ਇੰਟਰਵਿਊ ਐਂਡ ਪੌਸਟ ਪੌਡਕਾਸਟ ਕਰਦੇ ਰਹਾ ਕਰੋ ਜਰੂਰ ਵੀਰ ਜੀ ਜਰੂਰ ਬਣੇ ਰਵਾਂਗੇ ਲੋਕਾਂ ਦੇ ਨਾਲ ਆਪਣੇ ਚਾਹਣ ਵਾਲਿਆਂ ਦੇ ਨਾਲ ਵੀਰਾਂ ਭਰਾਵਾਂ ਦੇ ਨਾਲ ਉਮਰ ਤੁਹਾਡੀ ਉਮਰ ਵੀਰ ਜੀ 32 ਸਾਲ ਅਖਾੜਾ ਕਿੱਥੇ ਅਖਾੜਾ ਬਾਈ ਜੀ ਤਰਨ ਤਾਰਨ ਹੈਪੀ ਰਿਟਾਇਰਮੈਂਟ ਥੈਂਕ ਯੂ ਬੰਤ ਵੀਰੇ ਧੰਨਵਾਦ ਜੀ ਬਹੁਤ ਬਹੁਤ ਜਾਰਡਨ ਸੁਪਰਵਾਨ ਜੀ ਹਾਂਜੀ ਵੀਰ ਜੀ ਜਾਰਡਨ ਸੰਧੂ ਬਾਈ ਹੋ ਠੀਕ ਠਾਕ ਹੋ ਅੱਗੇ ਤਾਂ ਗਿਆ ਖਾੜਾ ਹੈ ਨਹੀਂ ਜੇ ਸੇ ਵੀਰ ਮੈਂ ਆਪਣੇ ਮੁੰਡੇ ਨੂੰ ਖਾੜੇ ਛੱਡਣਾ ਜ਼ਰੂਰ ਵੀਰ ਜੀ ਤਰਨ ਤਾਰਨ ਖਾੜਾ ਹੈ ਜੀ ਆਪਣਾ ਬਾਕੀ ਤੁਸੀਂ ਭਾਨੇ ਪਹਿਲਵਾਨ ਜੀ ਦਾ ਨੰਬਰ ਲੈ ਲਿਓ ਕਿਤੇ ਉਹ ਵੀ ਤੁਹਾਨੂੰ ਮਿਲ ਜਾਣਾ ਲਾਈਵ ਬੰਦ ਨਾ ਕਰਿਓ ਕੋਈ ਗੱਲ ਸੁਣਾਓ ਗੱਲਾਂ ਮਾਹ ਸਿੰਘ ਜੀ ਕਿਤੇ ਮਿਲ ਕੇ ਕਰਾਂਗੇ ਲਾਈਵ ਤੇ ਆਪਾਂ ਕੀ ਗੱਲਾਂ ਕਰਨੀਆਂ ਭਾਈ ਤੁਸੀਂ ਮੈਨੂੰ ਸਟਾਰਟ ਅਪ ਕਿਦਾਂ ਕਰਨਾ ਦੱਸੋਗੇ ਸਟਾਰਟ ਅਪ ਵੀਰ ਜੀ ਕਿਸ ਚੀਜ਼ ਦਾ ਪੁੱਛ ਰਹੇ ਹੋ ਸਾਡੀ ਜਨਰੇਸ਼ਨ ਯਾਦ ਰੱਖੋ ਵੀ ਬਹੁਤ-ਬਹੁਤ ਧੰਨਵਾਦ ਜੀ ਯਾਦ ਰੱਖੋਗੇ ਸ਼ੁਕਰੀਆ ਤੁਹਾਡਾ ਭਾਈ ਜੀ ਸੰਨਿਆਸ ਕਿਉਂ ਲਿਆ ਤੁਸੀਂ ਵੀਰੇ ਸੰਨਿਆਸ ਵਾਸੇ ਹੀ ਸੋਚਿਆ ਸੀ ਵੀ ਟੌਪ ਤੇ ਛੱਡਾਂਗੇ ਬਸ ਹੁਣ ਟੌਪ ਤੇ ਛੱਡ ਰਹੇ ਆ ਇੰਨੀ ਕੀ ਗੱਲ ਆ ਹੋਰ ਕੋਈ ਇਹ ਚ ਗੱਲ ਨਹੀਂ ਹੈਗੀ ਜਿਆਦੀ ਬਹੁਤ ਦਿੱਤਾ ਪਹਿਲਵਾਨੀ ਨੇ ਤੇ ਜੋ ਵੀ ਆ ਅੱਜ ਪਹਿਲਵਾਨੀ ਦੇ ਖਾਤਰੀ ਆ ਤੇ ਇੱਕ ਟਾਈਮ ਹੁੰਦਾ ਬੰਦੇ ਦੇ ਅੰਦਰੋਂ ਆਵਾਜ਼ ਆਉਂਦੀ ਆ ਵੀ ਠੀਕ ਆ ਯਾਰ 10 12 ਸਾਲ ਹੋ ਗਏ ਟੌਪ ਤੇ ਤੇ ਮੈਨੂੰ ਆਪਣੇ ਆਪ ਤੇ ਸੈਟੀਸਫੈਕਸ਼ਨ ਆ ਇੱਕ ਸੰਤੁਸ਼ਟੀ ਆ ਵੀ ਚਲੋ ਬਹੁਤ ਆ ਜੀ ਸੋਈ ਇਸ ਕਰਕੇ ਪਹਿਲਵਾਨੀ ਛੱਡ ਰਹੇ ਆ ਵੀਰ ਜੀ ਬਾਈ ਜੀ ਮੈਂ ਆ ਕੋ ਬੋਲ ਰਹਾ ਥੈਂਕ ਯੂ ਗਰੇ ਭਾਈ ਤੁਸੀਂ ਮੇਰੇ ਦਾਦਾ ਜੀ ਦੇ ਹੋ ਧੰਨਵਾਦ ਬਾਈ ਧੰਨਵਾਦ ਬਸ ਇਹਨਾਂ ਵੱਡਿਆਂ ਦੇ ਅਸ਼ੀਰਵਾਦ ਪਿਆਰ ਕਰਕੇ ਹੀ ਬਣੇ ਆ ਤੇ ਹੁਣ ਕੋਈ ਨਹੀਂ ਪੋਡਕਾਸਟ ਆਉਂਦੇ ਰਹਿਣਗੇ ਡਾਈਟ ਤੇ ਜਾਂ ਆਪਣੀ ਓਵਰਆਲ ਹੈਲਥ ਨੂੰ ਲੈ ਕੇ ਸਪੋਰਟਸ ਨੂੰ ਲੈ ਕੇ ਸੋ ਕੋਈ ਗੱਲ ਨਹੀਂ ਬਣੀ ਰਵਾਂਗੇ ਤੁਹਾਡੇ ਵਿੱਚ चैनल बना लो नहीं चैनल नहींवीर जी बनना चैनल जिनी सिरदर्दी नहीं, नहीं लैसते पर उदा कोई गल नहीं आवोंगे मिलते रहे गॉड ब्लैस यू थैंक यू जी थैंक यू सो ਠੀਕ ਆ ਜੀ ਹੁਣ ਲਾਈਵ ਬੰਦ ਕਰ ਰਹੇ ਆ ਤੇ ਸਾਰੇ ਖੇਡ ਪ੍ਰੇਮੀਆਂ ਦਾ ਕੁਸ਼ਤੀ ਪ੍ਰੇਮੀਆਂ ਦਾ ਚਾਹਣ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਇੱਕ ਇੱਛਾ ਸੀ ਬਹੁਤ ਚਿਰ ਤੋਂ ਵੀ ਪ੍ਰਮਾਤਮਾ ਭਰਿਆ ਮੇਲਾ ਛਡਾਵੇ ਤੇ ਅੱਜ ਉਹ ਮੌਕਾ ਬਖਸ਼ਿਆ ਪ੍ਰਮਾਤਮਾ ਨੇ ਤੇ ਅੱਜ ਭਰਿਆ ਮੇਲਾ ਹੀ ਛੱਡ ਰਹੇ ਆ ਸੋ ਸਾਰੇ ਚਾਹਣ ਵਾਲਿਆਂ ਨੂੰ ਸਾਸੀ ਕਾਲ ਜੀ ਜਿਉਂਦੇ ਵਸਦੇ ਰਹੋ ਮਿਲਦੇ ਗਿਲਦੇ ਰਵਾਂਗੇ ਓਕੇ ਜੀ